ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ ਦਿਲਜੀਤ ਦੋਸਾਂਝ ਦੀ ਬਲੈਂਕ ਚੈੱਕ ਵਾਲੀ ਗੱਲ। ਬਲੈਂਕ ਚੈੱਕ ਵਾਲੀ ਜਿਹੜੀ ਗੱਲ ਹੈ, ਉਹ ਇਸ ਤਰ੍ਹਾਂ ਹੈ ਕਿ ਦੇਖੋ, ਉਹਦਾ ਕੋਈ ਸਟੈਂਡ ਨਹੀਂ ਹੈ, ਉਹਨੇ ਇਸ ਗੱਲ ਤੋਂ ਸਿੱਧ ਕਰਤਾ। ਇਹ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਜਿੰਨੇ ਲੋਕ ਵੀਡੀਓ ਬਣਾਉਂਦੇ ਸੀ ਉਹਦੀ ਜੁਰਤ ਦੀਆਂ, ਉਹਦੀਆਂ ਕਿੰਨੀਆਂ ਗੱਲਾਂ ਦੀਆਂ, ਉਹ ਕੀ ਸਿਸਟਮ ਹੈ, ਉਹ ਲੋਕ ਸਮਝਣਗੇ, ਆਮ ਲੋਕ ਸਮਝਣ। ਮੇਰੀ ਕੋਈ ਪਰਸਨਲ ਦੁਸ਼ਮਣੀ ਨਹੀਂ ਹੈ ਦਿਲਜੀਤ ਨਾਲ ਜਾਂ ਕੋਈ ਬੈਰ ਨਹੀਂ ਹੈ ਮੇਰਾ, ਪਰ ਜਿਹੜੇ ਬੰਦੇ ਨੇ ਲੋਕਾਂ ਦਾ ਚੰਗਾ ਕਰਦੇ ਕਰਦੇ ਸਾਰੀ ਜ਼ਿੰਦਗੀ ਐਂ ਕਰਤੀ ਹੋਵੇ, ਆਪਣੇ ਲਈ ਨਾ ਸੋਚਿਆ ਹੋਵੇ, ਉਹ ਐਂਡ ਵਿੱਚ ਵੀ ਇਹੀ ਸੋਚੂਗਾ ਕਿ ਮੈਂ ਕਿਸੇ ਲਈ ਸੋਚ ਲਵਾਂ, ਲੋਕਾਂ ਨਾਲ ਗਲਤ ਨਾ ਹੋਵੇ, ਲੋਕਾਂ ਨੂੰ ਗਲਤ ਮੈਸੇਜ ਨਾ ਜਾਵੇ। ਇਹ ਚੀਜ਼ਾਂ ਲੋਕਾਂ ਨੂੰ ਸਮਝਣੀਆਂ ਚਾਹੀਦੀਆਂ। ਜਿਹੜੇ ਫਿਲਮੀ ਲੋਕ ਹੈ, ਇਹਨਾਂ ਬਾਰੇ ਤਾਂ ਕੋਈ ਗੱਲ ਹੀ ਨਹੀਂ ਕਰ ਸਕਦੇ। ਤੁਸੀਂ ਆਪ ਸੋਚ ਕੇ ਦੇਖੋ ਵੀ ਉਹਨਾਂ ਨੇ ਕਿਹਾ, ਦਿਲਜੀਤ ਦੋਸਾਂਝ ਨੇ ਕਿਹਾ ਕਿ ਮੈਂ ਉਹਦੇ ਨਾਲ ਫਿਲਮ ਨਹੀਂ ਕਰਨੀ ਸੀ, ਮੈਂ ਜਵਾਬ ਦੇਣ ਜਾ ਰਿਹਾ ਸੀ। ਜਦੋਂ ਬਲੈਂਕ ਚੈੱਕ ਦੇਖਿਆ ਤੇ ਸਟੈਂਡ ਛੱਡ ਗਏ ਭਾਈ ਸਾਹਿਬ ਆਪਣਾ। ਤੇ ਜਦੋਂ ਹੁਣ ਉਹਨਾਂ ਨੇ ਇੱਕ ਮੀਡੀਆ ਦੇ ਵਿੱਚ ਕਿਹਾ ਵੀ ਮੇਰਾ ਉਹਨਾਂ ਨੇ ਨਾਂ ਲਿਆ ਤੇ ਮੈਨੂੰ ਦੋਸਤਾਂ ਦੇ ਫੋਨ ਆਉਣ ਲੱਗ ਗਏ, ਭਾਈ ਸਾਹਿਬ ਕਹਿੰਦੇ ਜਿਨ੍ਹਾਂ ਨੇ ਬਲੈਂਕ ਚੈੱਕ ਦਿੱਤਾ ਸੀ। ਪਰ ਉਹਨਾਂ ਨੂੰ, ਭਾਈ ਸਾਹਿਬ ਨੂੰ ਵੀ ਇਹ ਖੁਸ਼ੀ ਹੋ ਗਈ ਵੀ ਮੇਰੇ ਨਾਲ ਆਹ ਸਭ ਕੁਝ ਭੁੱਲ ਗਏ ਪੁਰਾਣਾ, ਅੱਜ ਦਿਲਜੀਤ ਬੜਾ ਬਣਿਆ ਹੋਇਆ, ਚਲੋ ਕੁਝ ਚੰਗਾ ਹੋ ਜਾਊਗਾ। ਸਿਸਟਮ ਇਦਾਂ ਹੋ ਜਾਂਦਾ। ਪਰ ਜਦੋਂ ਉਹਨਾਂ ਨੇ ਉਹ ਫਿਲਮ ਛੱਡੀ, ਪੈਸੇ ਮੁੱਕੇ, ਤੇ ਉਸ ਤੋਂ ਬਾਅਦ ਕੀ ਹੋਇਆ, ਉਹ ਸੋਚ ਕੇ ਦੇਖੋ। ਉਹਨਾਂ ਨਾਲ ਜੋ ਕੁਝ ਉਦੋਂ ਹੋਇਆ, ਉਹਨਾਂ ਨੇ ਉਹ ਗੱਲ ਦੱਸੀ, ਉਹਨਾਂ ਨੂੰ ਉਹ ਕ੍ਰੈਡਿਟ ਮਿਲਿਆ, ਦੂਜੇ ਪ੍ਰੋਡਿਊਸਰ ਆ ਗਏ। ਦਿਲਜੀਤ ਨੇ ਜੋ ਚਾਹਿਆ ਸੀ ਉਹ ਹੋਇਆ, ਦਿਲਜੀਤ ਨੂੰ ਪੈਸੇ ਵੀ ਮਿਲੇ, ਉਹ ਪ੍ਰੋਡਿਊਸਰ ਵੀ ਬਾਹਰ ਹੋ ਗਿਆ, ਉਹਦੀ ਤਾਂ ਚਾਂਦੀ ਹੋਈ। ਜਿਹੜਾ ਬੰਦਾ ਉਦੋਂ ਸਟੈਂਡ ਛੱਡ ਸਕਦਾ ਸੀ ਉਹਨਾਂ ਦਿਨਾਂ 'ਚ, ਤੇ ਅੱਜ ਉਹਦੀ ਭੁੱਖ ਕਿੰਨੀ ਬੜੀ ਹੋਊਗੀ। ਬੱਚਾ ਛੋਟੇ ਤੋਂ ਬੜਾ ਹੁੰਦਾ ਹੈ, ਹਰ ਚੀਜ਼ ਛੋਟੀ ਤੋਂ ਬੜੀ ਹੁੰਦੀ ਹੈ। ਉਹ ਭੁੱਖ ਅੱਜ ਕਿੱਡੀ ਵੱਡੀ ਹੋ ਸਕਦੀ ਹੈ। ਇਹ ਭਾਈ ਸਾਹਿਬ ਦੀ ਹਲੀਮੀ ਤੁਸੀਂ ਦੇਖਦੇ ਹੋ, ਕਈ ਸਟੇਜਾਂ ਤੇ ਤੁਸੀਂ ਦੇਖੀ ਹੋਊਗੀ, ਹਲੀਮੀ ਕਰਦੇ ਤੇ ਇੱਕ ਸਟੇਜ ਤੇ ਜਿਹੜੇ ਇਹਨਾਂ ਬਾਰੇ ਸੱਚ ਬੋਲਦੇ ਆ, ਉਹਨਾਂ ਬਾਰੇ ਬਾਰ-ਬਾਰ ਬੋਲ ਰਿਹਾ, ਉਹ ਸਾਲੇ ਜਿਹੜੇ ਕੰਮ ਨਹੀਂ ਕਰਦੇ, ਉਹ ਇਹ ਕਰਦੇ ਆ, ਜਿਹੜੇ ਕੰਮ ਕਰਨ ਵਾਲੇ ਉਹ ਤਾਂ ਐਂ ਕਰਦੇ ਨਹੀਂ। ਜਿਹਨੇ ਕੰਮ ਕਰਨਾ, ਜਿਨ੍ਹਾਂ ਨੂੰ ਪੈਸੇ ਦੀ ਭੁੱਖ ਪੈ ਜੇ ਬ੍ਰਦਰ, ਉਹ ਫਿਰ ਏਦਾਂ ਗਰੁੱਪ ਬਣਾ ਕੇ ਕੁਝ ਕਰਦੇ ਆ। ਨੀਲੇ, ਕਾਲੇ, ਪੀਲੇ ਬਾਣਿਆਂ ਵਾਲਿਆਂ ਨੇ ਬੜੀਆਂ ਧੁੰਮਾਂ ਪਾਈਆਂ। ਕਈਆਂ ਨੇ ਤਾਂ ਆਪਣੀ ਇੱਥੇ ਤੱਕ ਹੱਦ ਮੁਕਾ ਦਿੱਤੀ ਕਿ ਭਾਈ ਇਹ ਬੰਦੇ ਦੀਆਂ ਅੱਖਾਂ 'ਚ ਦੇਖਣਾ ਔਖਾ। ਕੋਈ ਐਕਟਰ ਕਹਿ ਰਿਹਾ ਸਲਮਾਨ ਖਾਨ ਕਿੱਥੇ ਆ, ਸ਼ਾਹਰੁਖ ਖਾਨ ਕਿੱਥੇ ਆ, ਇਹ ਇਕੱਲਾ ਹੀ ਬੁੱਕਦਾ, ਇਹਨੇ ਸਾਰੇ ਬੰਦ ਕਰਾ। ਉਹ ਭਾਈ, ਇੰਨਾ ਝੂਠ ਨਾ ਬੋਲੋ। ਜਿਹੜੇ ਲੋਕ ਇਹ ਵੀਡੀਓ ਪਾਈ ਜਾਂਦੇ ਸੀ, ਉਹਦੀ ਜੁਰਤ ਬਹੁਤ ਹੈ, ਉਹ ਤਾਂ ਬਾਣੀ ਪੜ੍ਹਦਾ, ਉਹ ਤਾਂ ਆਹ ਕਰਦਾ, ਉਹ ਤਾਂ ਆਹ। ਹੁਣ ਉਹ ਇਹ ਵੀਡੀਓ ਕਿਉਂ ਨਹੀਂ ਪਾਉਂਦੇ ਕਿ ਚਾਰ ਪੈਸਿਆਂ ਦੇ ਲਈ ਉਹ ਬੰਦੇ ਨੇ ਆਪਣਾ ਸਟੈਂਡ ਛੱਡਤਾ? ਉਹ ਵੀਡੀਓ ਕਿਸੇ ਨੇ ਨਹੀਂ ਪਾਈ ਕਿਉਂਕਿ ਸੱਚ ਕਿਸੇ ਨੇ ਨਹੀਂ ਬੋਲਣਾ। ਬਾਈ, ਮੈਂ ਤੁਹਾਨੂੰ ਦੱਸਾਂ, ਮੈਂ ਵੀ ਕੋਈ ਐ ਨਹੀਂ ਕਰਦਾ ਕਿ ਵੀ ਮੈਂ ਉਹਨਾਂ ਨੂੰ ਕਿਤੇ ਮੈਨੂੰ ਕੋਈ ਬਹੁਤ ਫਾਇਦਾ ਆ। ਮੈਨੂੰ ਉਹਦੀਆਂ ਕਰਤੂਤਾਂ ਪਤਾ ਆ। ਜਿਨ੍ਹਾਂ ਨੂੰ ਪਤਾ ਆ, ਉਹ ਸਿਰਫ ਆਪਣੇ ਫਾਇਦੇ ਲਈ ਝੂਠ ਬੋਲਦੇ ਆ।
ਅੱਜ ਤਾਂ ਜ਼ਮਾਨੇ ਦੇ ਵਿੱਚ ਖਬਰਾਂ ਵੀ ਝੂਠ ਬੋਲ ਕੇ ਕੀਤੀਆਂ ਜਾਂਦੀਆਂ। ਅੱਧੀ ਖਬਰ ਲਾ ਦਿੱਤੀ ਜਾਂਦੀ ਹੈ ਕਿ ਰਿਕਸ਼ੇ ਤੇ ਕੁੜੀ ਜਾਂਦੀ ਸੀ, ਵੀਡੀਓ ਬਣਾਉਂਦੀ ਸੀ, ਅੱਗੇ ਰਿਕਸ਼ੇ ਵਾਲੇ ਨੇ ਕੀ ਕੀਤਾ ਦੇਖੋ। ਉਹ ਲੋਕ ਉਹਨੂੰ ਲੱਭਣ ਲੱਗ ਪੈਂਦੇ ਸਸਪੈਂਸ ਬਣਾ ਕੇ। ਖਬਰਾਂ ਤਾਂ ਪਹਿਲਾਂ ਸਹੀ ਆਉਂਦੀਆਂ ਸੀ। ਇਹ ਸਮਾਂ ਇੰਨਾ ਪਲਟ ਚੁੱਕਾ ਹੈ। ਇਹ ਦਿਲਜੀਤ ਦੋਸਾਂਝ ਕਹਿੰਦਾ ਕਿ ਮੈਂ ਤੋਂ ਵੱਧ ਕਿਨੇ, ਮੈਂ ਪਹਿਲਾ ਬੰਦਾ ਜਿਹੜੇ ਸਰਦਾਰ ਨੇ ਫੈਸ਼ਨ ਕੀਤਾ। ਇਹ ਬਹੁਤ ਹਿੰਦੀ ਇੰਟਰਵਿਊ 'ਚ ਮੈਂ ਦੇਖਿਆ ਕਿ पहले सरदार कोई फैशन नहीं करता था, बाल कटवाने पड़ते थे। ਇਹ ਝੂਠ ਹੈ ਜੀ। ਇਹ ਤੁਸੀਂ ਸੋਚ ਕੇ ਦੇਖੋ ਦਿਲਜੀਤ ਭਾਈ ਸਾਹਿਬ, ਤੁਸੀਂ ਆਪ ਵੀ ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੋ। ਤੇ ਮਲਕੀਤ ਸਿੰਘ ਗੋਲਡਨ ਸਟਾਰ, ਉਹਨੇ ਕਿੱਦਾਂ ਕਿੱਦਾਂ ਦੇ ਕੱਪੜੇ ਪਾਏ ਤੇ ਗੋਲਡਨ ਸਟਾਰ ਦਾ ਉਹਨੂੰ ਨਾਮ ਮਿਲਿਆ ਹੈ, ਉਹ ਤੁਹਾਨੂੰ ਕਿਉਂ ਯਾਦ ਨਹੀਂ ਰਹਿੰਦਾ? ਇੰਨੀਆਂ ਹੱਦਾਂ ਤੋਂ ਨਾ ਵਧੋ ਕਿ ਇੰਨਾ ਝੂਠ ਬੋਲੋ ਤੁਸੀਂ। ਜਿਹੜਾ ਬੰਦਾ ਇਹ ਆਪਣੀ ਜਿੱਦ ਇੰਨੀ ਕੁ ਰੱਖਦਾ ਹੈ ਮਨ ਦੇ ਵਿੱਚ, ਇੰਨਾ ਛੋਟਾ ਜਿਹਾ ਕਿਸੇ ਨੇ ਸਵਾਲ ਹੀ ਇਹਨੂੰ ਗਲਤ ਸਵਾਲ ਹੀ ਇਹਨੂੰ ਮਤਲਬ ਇਦਾਂ ਦਾ ਕਹਿ ਦਿੱਤਾ ਹੋਵੇ ਜਾਂ ਇਦਾਂ ਦੀ ਗੱਲ ਕਹਿ ਦਿੱਤੀ ਹੋਵੇ, ਤੇ ਫਿਕਰ ਨਾ ਕਰ, ਬੰਬੇ 'ਚ ਤੈਨੂੰ ਕੋਈ ਨਹੀਂ ਪਛਾਣਦਾ। ਐਵੇਂ ਟੋਪੀ ਦੁਆਲੇ ਨਾ ਪੈ, ਇੱਥੇ ਤਾਂ ਲੋਕ ਅਮਿਤਾਭ ਬੱਚਨ ਨੂੰ ਨਹੀਂ ਪਛਾਣਦੇ। ਉਸ ਗੱਲ ਦਾ ਜਵਾਬ ਤੂੰ ਉਹ ਬੰਦੇ ਨਾਲ ਪੂਰੀ ਜ਼ਿੰਦਗੀ ਜਿੱਦ ਕੱਢੇ ਜਿਹਨੇ ਤੇਰੀ ਮੁੰਬਈ ਸਾਥ ਦਿੱਤਾ ਹੋਵੇ, ਉਦੋਂ ਤੂੰ ਚੁੱਪ ਰਿਹਾ ਹੋਵੇਂ। ਉਦੋਂ ਇਹ ਬੰਦਾ ਚੁੱਪ ਰਿਹਾ ਜਦੋਂ ਮਤਲਬ ਸੀ। ਮਤਲਬ ਤੁਸੀਂ ਸੋਚੋ ਵੀ ਇਹ ਕਿੰਨਾ ਖਤਰਨਾਕ ਹੋ ਸਕਦਾ। ਜਿਹੜੇ ਭੌਂਕੜ ਬੰਦੇ ਹੁੰਦੇ ਆ, ਸਾਡੇ ਵਰਗੇ ਬੰਦੇ ਹੁੰਦੇ, ਉਹ ਮੂੰਹ ਤੇ ਕਹਿ ਦਿੰਦੇ, ਦਿਲ 'ਚ ਕਦੀ ਖੋਟ ਨਹੀਂ ਰੱਖਦੇ। ਇਦਾਂ ਦੇ ਖੋਟੇ ਬੰਦਿਆਂ ਤੋਂ ਬਚਿਆ ਕਰੋ। ਤੇ ਅੰਬਾਨੀਆਂ ਦੇ ਵਿਆਹ ਤੇ ਨੱਚਿਆ ਉੱਥੇ, ਉੱਥੇ ਤਾਂ ਉਹਨਾਂ ਦਾ ਇੱਕ ਮਕਸਦ ਸੀ ਨਾ ਭਾਈ, ਉਹਨਾਂ ਦਾ ਇੱਕ ਮਕਸਦ ਸੀ ਇਹਨੂੰ ਲੈ ਕੇ ਜਾਣਾ। ਇਹ ਤੋਂ ਬੜੇ ਸਟਾਰ ਬਹੁਤ ਹੈ, ਬਹੁਤ ਸਿੰਗਰ ਇਹ ਤੋਂ ਬੜੇ। ਹੁਣ ਕਈ ਚੀਜ਼ਾਂ ਹੋਰ ਫੈਲਾਈ ਜਾਂਦੇ ਆ ਜੀ, ਹਨਾ, ਕਿ ਔਜਲੇ ਨੇ ਉਹਨਾਂ ਅੰਬਾਨੀਆਂ ਦੇ ਵਿਆਹ ਤੇ ਆਹ ਗਾ ਤਾ, ਉਹਨੇ ਕਿਹਾ ਸੀ ਕੇਰਾਂ ਹੱਥ ਤਾਂ ਪੈ ਲੈਣ ਦੇ, ਮੁੰਬਈ ਵੀ ਐਂ ਕਰ ਦੂੰ। ਭਾਈ, ਇਹ ਜਿਹੜੀਆਂ ਗੱਲਾਂ, ਇਹ ਸਿਰਫ ਔਰ ਸਿਰਫ ਸਿੱਧੂ ਨੇ ਜੋ ਗਾਣਿਆਂ 'ਚ ਬੋਲਿਆ ਉਹ ਸੱਚ ਹੈ। ਹੁਣ ਤਾਂ ਸਿਰਫ ਪਲਾਨ ਬਣਾਏ ਜਾ ਰਹੇ ਨੇ। ਜੇ ਪਲਾਨ ਨਹੀਂ ਬਣਾਏ ਜਾ ਰਹੇ, ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀਗੀ ਕਰਨ ਔਜਲਾ ਬਾਰੇ ਤੇ ਵਿੱਕੀ ਕੌਸ਼ਲ ਬਾਰੇ, ਕਿ ਜਦੋਂ ਵਿੱਕੀ ਕੌਸ਼ਲ ਨੇ ਗਾਣਾ ਗਾਇਆ ਕਿ ਪਲੈਨਿੰਗ ਹੁੰਦੀ ਹੈ, ਯਾਦ ਕਰ ਲਓ, ਵੀਡੀਓ ਫਰੋਲ ਕੇ ਦੇਖ ਲਓ। ਇਹ ਸਾਰਾ ਸਿਸਟਮ ਐਂ ਹੀ ਚੱਲਦਾ। ਅਗਲੀ ਵੀਡੀਓ 'ਚ ਫੇਰ ਕੋਈ ਨਵਾਂ ਮੁੱਦਾ ਲੈ ਕੇ ਆਵਾਂਗੇ। ਤੇ ਇਹ ਚੀਜ਼ਾਂ ਜੋ ਹੈਗੀਆਂ ਉਹਨਾਂ ਨੂੰ ਉਦਾਂ ਹੀ ਸਮਝੋ, ਗਿੱਦੜਾਂ ਦਾ ਗੂੰ ਪਹਾੜੀ ਨਾ ਚੜ੍ਹਾਓ, ਸਮਝੇ? ਉਹ ਲੋਕ ਸਮਝਦਾਰ ਨੇ ਜਿਹੜੇ ਤੁਸੀਂ ਗੱਲਾਂ ਜਿਨ੍ਹਾਂ ਨਾਲ ਕਰਦੇ ਹੋ। ਜਦੋਂ ਆਪਾਂ ਕੌਮ ਦੀ ਦੁਹਾਈ ਦਿੰਦੇ, ਸਾਡੀ ਕੌਮ ਨੂੰ ਇਦਾਂ ਦਿਆਂ ਨੇ ਥੱਲੇ ਲਾਇਆ। ਜਿਹੜੇ ਤੁਸੀਂ ਇਹਨਾਂ ਬਾਰੇ ਤਾਰੀਫਾਂ ਕਰਦੇ ਹੋ, ਇਹਨਾਂ ਬਾਰੇ ਡੀਪਲੀ ਸੋਚ ਕੇ ਦੇਖੋ। ਥੋੜ੍ਹੇ ਜਿਹੇ ਪੈਸਿਆਂ ਲਈ ਸਟੈਂਡ ਛੱਡਣ ਵਾਲਾ ਬੰਦਾ ਕਿਤੇ ਵੀ ਸਟੈਂਡ ਨਹੀਂ ਰੱਖ ਸਕਦਾ। ਇਹਨਾਂ ਨਾਲੋਂ ਤਾਂ ਅਸੀਂ ਚੰਗੇ ਹਾਂ, ਸਟੈਂਡ ਤਾਂ ਰੱਖਿਆ ਹੋਇਆ।